ਅਸੀਂ ਗਏ ਹੋਏ ਤੇ ਪਾਕਿਸਤਾਨ ਪਾਕਿਸਤਾਨ ਜਦੋਂ ਅਸੀਂ ਗਏ ਤੇ ਵੀਰ ਨੇ ਖੁਸ਼ ਹੋ ਕੇ ਸਾਡੀ ਸੀਰੀਜ਼ ਤੋਂ ਸਾਨੂੰ ਭੇਜਿਆ ਗਿਫਟ। ਬਹੁਤ ਪਿਆਰੇ ਪਿਆਰੇ ਗਿਫਟ ਹੈ, ਕੰਮ ਆਉਣ ਵਾਲੇ ਗਿਫਟ ਹੈ। ਇਸ ਵੀਡੀਓ ਦੇ ਵਿੱਚ ਹੈ ਸਾਡੇ ਜੋ ਟੂਰ ਵਾਸਤੇ, ਆਪਣੇ ਘਰ ਵਾਸਤੇ, ਤੇ ਤੁਸੀਂ ਵੀ ਮੰਗਾ ਸਕਦੇ ਆ। ਕਿਆ ਚੀਜ਼, ਇੱਕ ਤੁਹਾਨੂੰ ਚੀਜ਼ ਕੱਢ ਕੇ ਦਿਖਾ ਦਾਂ ਜਿਹੜੀ ਮੈਨੂੰ ਸਭ ਤੋਂ ਪਿਆਰੀ ਲੱਗੀ ਚੀਜ਼, ਤੇ ਉਹ ਮੈਂ ਆਪਣੇ ਦੋਸਤ ਨੂੰ ਦਿਖਾਈ ਸੀ, ਦੋਸਤ ਨੇ ਚਾਰ ਮੰਗਾ ਲਈ ਉਹਦੇ ਨਾਲ ਤੇ ਉਹਦਾ ਉਹਦਾ ਅੱਜ ਆ ਗਿਆ ਪਾਰਸਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਐਨਕਾਂ ਕਿਉਂ ਲਾਈਆਂ ਇਹ ਵੀ ਦੱਸਦੇ ਆ। ਮਸ਼ੀਨ ਚਲਾਉਣੀ ਕੋਈ ਡੱਕਾ ਉੱਡ ਕੇ ਅੱਖਾਂ 'ਚ ਨਾ ਪੈ ਜਾਵੇ। ਬੂਟ ਬਾਟ ਕੋਈ ਸੇਫਟੀ ਪਾਈ ਨਹੀਂ ਹੈਗੀ, ਪਰ ਆਹ ਦੇਖੀਏ ਚਲਾ ਕੇ ਮੋਟਰ ਪਰ ਲੈ ਜਾਂਦੇ ਆ ਤੇ ਨਾਲੇ ਤੁਹਾਨੂੰ ਮੋਟਰ ਦਿਖਾਉਂਦੇ। ਹੁਣ ਮੋਟਰ ਹੁਣ ਦੇਖੀ ਨਹੀਂ ਹੈਗੀ ਕਈ ਬੰਦਿਆਂ ਨੇ, ਪੂਰੀ ਇੱਕ ਚੀਜ਼ ਦਿਖਾ। ਮੋਟਰ ਹੁਣ ਆਪਣੀ ਬੜੀ ਘੈਂਟ ਲੱਗਦੀ ਹੈ। ਇਹ ਸਾਲ ਆਪਾਂ ਨੇ ਉਹਨੂੰ ਰੰਗ ਵੀ ਕਰਾ ਦੇਣਾ। ਬੂਟੇ ਬਾਟੇ ਹੋ ਗਏ, ਪਾਣੀ ਲੱਗਣਾ ਅੰਦਰ ਪਈ ਕਿੱਥੇ, ਇਹ ਕੱਢਦੇ ਅੰਦਰ। ਆਹ ਮਸ਼ੀਨ ਹੈ ਜੀ, ਤੇਲ ਵੀ ਦੇਖਣਾ ਪੈਣਾ, ਪੰਜਾਹ ਰੁਪਏ ਦਾ ਤੇਲ ਪਵਾਇਆ ਇਹਦੇ ਵਿੱਚ। ਬਾਕੀ ਦੇਖਦੇ ਹਾਂ ਵੀ ਕਿੰਨਾ ਕੁ ਤੇਲ ਇਹਦੇ ਚ। ਨਹੀਂ ਤੇਲ ਪਾਉਣਾ ਪੈਣਾ ਫਿਰ, ਨਹੀਂ ਲਿਆਉਣਾ ਪੈਣਾ। ਦੇਖਾਂ ਹੈਗਾ ਹੈਗਾ ਸਰ ਜੂਗਾ ਹਲੇ। ਚਲਾ ਕੇ ਦੇ ਲੈਣਾ, ਚੱਲੀ ਤੇ ਠੀਕ ਹੈ, ਫਿਰ ਹੋਰ ਪਵਾ ਲਾਂਗੇ ਤੇਲ। ਬਾਕੀ ਇਹ ਗੜਾਸਾ ਵੀ ਲਾਉਣਾ, ਇਹਦੇ ਨਾਲ ਵੀ ਪਾੜ ਝੀੜ ਕਰਨੀ ਹੈ, ਮੂਹਰੇ ਬੰਨਾਂਗੇ। ਇੱਕ ਚੱਕਰ ਮੈਨੂੰ ਇਹ ਖੜਾ ਹੋਇਆ ਹੋਇਆ ਹੁਣ ਇਹਨੇ ਆਲੇ ਦੁਆਲੇ ਨੂੰ ਖਲਾਰਾ ਬਹੁਤ ਪਾਉਣਾ। ਇਹ ਦੇਖਦੇ ਹੁਣ ਪਾਵੇ ਨਾਲੇ ਦੁਆਲੇ ਨੂੰ ਖਲਾਰਾ। ਪਹਿਲੀ ਵਾਰ ਚਲਾਉਣ ਲੱਗਾ, ਵੈਸੇ ਮੈਂ ਕਦੇ ਚਲਾਈ ਨਹੀਂ ਹੈਗੀ ਇਹ। ਕਣਕ ਕੁਣਕ ਤਾਂ ਵੱਢੀ ਇਹਦੇ ਨਾਲ, ਪਰ ਆਹ ਘਾਹ ਨਹੀਂ ਕਰਿਆ ਵੀ ਇਹਦੇ ਸੇਫਟੀ ਤੋਂ ਬਗੈਰ। ਐਂ ਤਾਂ ਜੁਗਾੜ ਬਹੁਤ ਆ ਜਾਂਦੇ ਮੂਹਰੇ, ਪਟਾਈ ਵਾਲੇ ਵੀ ਆ ਜਾਂਦਾ, ਗਡਾਈ ਵਾਲੇ ਵੀ ਆ ਜਾਂਦਾ, ਬਹੁਤ ਆ ਜਾਂਦਾ। ਹੌਲੀ ਹੌਲੀ ਲਿਆਵਾਂਗੇ ਫਿਰ, ਪਰ ਚੱਲ ਪਏ ਇੱਕ ਵਾਰੀ। ਉਹ ਕੌਣ ਆ ਗਿਆ? ਕਹਿੰਦੇ ਤਰਨਵੀਰ ਸਿੰਘ ਤੰਨਾ ਆ ਗਿਆ। ਕੌਫੀ ਬਣਾਉਣ ਲੱਗੇ। ਵਾਹ ਬਈ ਵਾਹ ਯਾਰ, ਆਹ ਵੀ ਲੈ ਕੇ ਜਾਣਾ ਤਾਂ ਇਹਨੂੰ ਮੈਂ ਖੜਾ ਲਪੇਟ ਲਵਾਂ ਕਿਸੇ ਚੀਜ਼ 'ਚ ਯਾਰ, ਵੱਜੇ ਨਾ। ਆ ਲੈ, ਇਹ ਤਾਂ ਮੂਹਰੇ ਫਸਾ ਲੈ। ਆਜੋ, ਬਸ ਠੀਕ ਆ। ਆਹ ਲੰਬੀ ਆ, ਚੱਲ ਬਈ। ਆਏ ਜਾਣੀ ਤੇ ਉਦੋਂ ਤੂੰ ਮੁੱਕਰੇ ਗਿਆ। ਅਸੀਂ ਮੋਟਰਸਾਈਕਲ ਲਿਆਉਣੀ ਤੇ ਗੱਡੀ 'ਚ ਲੈ ਕੇ ਆਏ, ਇੱਕ ਦਿਨ ਪਹਿਲਾਂ ਮਿਲ ਜਾਣੀ ਸੀ ਸਾਨੂੰ ਇਹ। ਐ ਰੱਖ ਹੋ ਜਾਣੀ ਸੀ। ਐ ਉਹ ਮੰਨੇ ਨਹੀਂ ਹੈਗਾ, ਉਹ ਹੁਣੀ ਫਲਾਣੀ ਹੋਣੀ ਆ।
ਅੰਦਰ ਉਹਦੇ ਨਾਲ ਵੀ ਬੜੀ ਆ।
ਚੱਲ ਫਿਰ ਚੱਲ। ਲੈ ਭਾਈ ਮੋਟਰ ਤੇ ਆ ਗਏ ਮਿੱਤਰਾਂ ਦੀ ਮੋਟਰ ਤੇ, ਨਿੱਤ ਕੌਫੀ ਵਾਲੀ ਗਲਾਸੀ ਖੜਕੇ, ਦਾਰੂ ਵਾਲੀ ਨਹੀਂ, ਕੌਫੀ ਵਾਲੀ ਗਲਾਸੀ ਖੜਕੇ। ਲੈ ਬਾਈ ਕਰ ਬਈ ਸਟਾਰਟ, ਇਹਨੂੰ ਦੇਖੇ ਜਗਾੜ ਜਾਹੇ। ਸਰਪੰਚ ਸਾਹਿਬ ਆਪ ਆਏ ਨੇ ਹੁਣ। ਉਹ ਚੱਲ ਇਹਨੂੰ ਛੱਡ ਦੇ, ਰਹਿਣ ਦੇ ਰਿੰਕੂ।
ਬੜਾ ਸਾਰਾ ਸਾਫ ਕਰ ਦਈਏ।
ਉਹ ਨਹੀਂ, ਆਹ ਆਹ ਕਰ ਦਿੰਦੇ ਆ ਇੱਧਰ, ਆਹ ਸਾਰੀ ਸਿਰੇ ਤੱਕ। ਆਇਓ ਆਇਓ, ਆਹ ਕਰਦੇ, ਆਹ ਆਹ ਕਰਦੇ ਹਾਂ।
ਲਿਓ ਫਿਰ ਭਾਜੀ, ਮੈਂ ਤਾਂ ਲੱਗ ਗਿਆ ਕਰਿਆ ਮਜ਼ਦੂਰੀ ਮੈਂ ਤਾਂ। ਬਣ ਗਈ ਕਾਫੀ?
ਡਨ ਓਕੇ ਰਿਪੋਰਟ
ਉਹ ਵੈਰੀ ਗੁੱਡ। ਲੈ ਭਾਈ ਲੈ, ਮੁੰਡਿਆ ਬਿਸਕੁਟ ਵੀ ਨਾਲ ਹੈ। ਵਾਹ ਭਾਈ ਵਾਹ।
ਬਿਸਕੁਟ ਵੀ ਅੱਜ
ਕਿਹੜੇ ਮੇਰੇ ਵੀਰ ਨੇ ਕਾਫੀ ਬਣਾਈ ਅੱਜ?
ਇਹ ਬੈਠੇ ਦੋ ਜਣੇ।
ਤੁਸੀਂ ਹੈਂ?
ਇਹ ਤਾਂ ਘੋਲਣੇ ਵਾਲੀ ਬਾਈ।
ਅੱਛਾ, ਘੋਲਣੇ ਵਾਲੇ ਆ।
ਆਈ ਉਹਦਾ ਰਿੰਕੂ ਬਾਈ।
ਵਾਹ ਵੀ ਵਾਹ, ਸਰਪੰਚ ਸਾਹਿਬ ਤੁਹਾਨੂੰ ਹੁਣ ਕੈਫੇ ਖੋਲ ਕੇ ਦੇ ਦੇਣਾ ਹੁਣ। ਕਾਮਯਾਬ ਹੈ। ਕਦੇ ਦਿਖਾਊਂਗਾ ਸਾਡੇ ਬੰਦੇ ਕਿੱਦਾਂ ਕਾਫੀ ਬਣਾਉਂਦੇ, ਪੂਰਾ ਇੱਕ ਘੰਟਾ ਲਾਉਂਦੇ ਬਣਾਉਣੇ, ਪਰ ਇਹ ਨਹੀਂ ਹੈਗਾ ਵੀ ਦਬੜੂ ਘੁਸੜੂ ਕਰਕੇ ਦੇ ਦਿੰਦੇ ਆ, ਪੂਰਾ ਇੱਕ ਘੰਟਾ ਲਾਉਂਦੇ ਇਹਦੇ ਪਰ।
ਸਾਰੇ ਕੈਫੇ ਫੇਲ ਆ, ਉਹ ਤਾਂ ਪੰਜ ਮਿੰਟ ਬਣਾਉਂਦੇ ਜਾ ਕੇ ਪੀ ਕੇ ਬਹਿ ਕੇ
ਹਾਂ, ਕੈਫੇ ਵੇਲੇ ਦੇ ਅੱਗੇ ਤੇ ਪੰਜ ਮਿੰਟ ਦੇ ਤਾਂ ਪਹਿਲਾਂ ਚਮਚਾ ਪਾ ਕੇ ਉਹਦੇ ਚੁੰਬਰ ਕੱਢਦੇ ਆ।
ਪੂਰੀ ਮਧਾਣੀ।
ਕਲਾਵਾ ਵੀ ਕਲਾਵਾ ਇਹ ਆ।
ਮੱਖੀ ਚੱਲ ਓਏ, ਮੱਖੀਆਂ ਵੀ ਆ ਗਈਆਂ ਹੁਣ, ਕਿਆ ਕਰੇ, ਮੱਖੀਆਂ ਦਾ ਟਾਈਮ ਆ ਹੁਣ ਯਾਰ, ਕਿਆ ਕਰੇ ਹੁਣ ਬੰਦਾ।
ਮੱਖੀਆਂ ਨੂੰ ਦਿਖਾਈ ਜਾਂਦਾ।
ਇਹਨਾਂ ਵਿੱਚ ਰਹੇ ਆ ਹੁਣ ਤੱਕ। ਕਰ ਤਾਂ ਦਿੱਤੀ ਕਾਫੀ ਕਟਿੰਗ ਅਸੀਂ। ਇਹ ਆਹ ਦੇਖੋ ਤੇ ਇਹ ਸਾਈਡ ਘੱਟ ਦਿਖਦਾ, ਇਹ ਸਾਈਡ ਜ਼ਿਆਦਾ ਦਿਖਦਾ ਨਾ। ਆਹ ਦੇਖੋ ਇੱਥੇ ਤੇ ਵੀ ਅਸੀਂ ਐਨ ਪੂਰੀ ਕਟਿੰਗ ਕਰਤੀ ਇੱਧਰ ਨੂੰ। ਹੁਣ ਉੱਪਰ ਤੇ ਨਾ ਇਹਦਾ ਬਲੋਰ ਵੀ ਸਫਾਈ ਹੋ ਜਾਵੇ ਨਾ ਉੱਪਰ ਤੇ।
ਸਾਰੀ ਭੈਣ ਵਾਲੀ ਫੋਨ
ਹੁਣ ਹੋ ਗਿਆ ਇਹਦੇ ਵਿੱਚ ਤੇਲ ਖਤਮ, ਇੱਕ ਦੇਸੀ ਜੁਗਾੜ ਕਰਿਆ ਹੁਣ ਮੈਂ ਇਹਦਾ।
ਮੇਰੇ ਪੇਜ ਨਹੀਂ ਆਉਂਦਾ,
ਆਹ ਦਿਖਾਉਂਦਾ ਤੁਹਾਨੂੰ ਮੈਂ ਹੁਣ ਦੇਸੀ ਜਿਹੜਾ ਜੁਗਾੜ ਕਰਿਆ। ਇੱਕ ਤਾਂ ਕੱਪੜਾ ਬੰਨਿਆ ਆਹ,
ਗਿਆ ਉਹ ਉਲਟੀ ਸਾਨੂੰ ਚੜਾਏ ਉਹ
ਤੇ ਤੇਲ ਖਤਮ ਹੋ ਗਿਆ ਤਾਂ ਤੇਲ ਪਾਈਏ।
ਵੀ ਨਾ ਦਾ ਹੁਣ ਆ ਸਰਦਾਰ ਜਿਹਾ ਕੁਲਬੀਰ ਇੱਕ ਭੈਣ ਚੋ ਗਾਲਾਂ ਕੱਢਣ ਲੱਗਾ ਸਾਰਿਆਂ ਨੂੰ। ਭੈਣ ਚੋ ਯਾਰ ਹੁਣ ਐ ਗਰੁੱਪ 'ਚ ਕਾਰਡ ਪਾਤਾ ਹਨਾ ਭੈਣ ਚੋ ਵੀ ਬਈ ਪਹੁੰਚ ਚੱਲ ਠੀਕ ਹੋਊਗੀ ਗੱਲ ਵਧੀਆ ਪਾਤਾ ਨਹੀਂ ਆਇਆ ਫਿਰ ਕੀ ਹੋਇਆ? ਮੈਂ ਵੀਹ ਵਾਰ ਮਿਲੇ, ਤੂੰ ਮਿਲ ਕੇ ਕਹਿੰਦਾ ਅਗਲਾ ਫਿਰ ਕਿਹਾ ਜਾਂਦਾ ਭੈਣ ਚੋ ਕਾਰਡ ਪਾ ਦੇ ਤੇ ਵੇਟਿੰਗ ਆਈ ਭੈਣ ਚੋ ਦੀ ਉਹਨਾਂ ਦੀ।
ਇਹ ਅੱਖ ਕੰਪਨੀ ਨੰਬਰ
ਮੈਂ ਫਿਰ ਬਾਅਦ 'ਚ ਮਿੰਨਤਾਂ ਕਰਨ ਲੱਗ ਗਿਆ, ਭੈਣ ਸਾਢੇ ਤਿੰਨ ਸੌ ਚਾਰ ਸੌ ਇੱਕ ਵਜੇ ਦੀ ਫੀਸ ਦੋ ਭੈਣ ਦੀ ਲੈਣ ਉੱਪਰ ਤੇ ਇਹ ਇਹੀ ਖੇਲੀ ਜਾਂਦੇ ਆ। ਮੈਂ ਕਿਹਾ ਹਾਂ ਆਪੇ ਖੇਲੀ ਜਾਂਦੇ ਸਾਲੇ ਸੱਤ ਪੈਸੇ ਨਹੀਂ ਤਾਂ ਹੋਰ ਕੋਈ ਲੰਦੇ ਵੀ ਨਾਲੇ ਲੋਕਲ ਦੇ ਭੈਣ ਕਮਲ ਵੀ ਇਹ ਮਿਲ ਕੇ ਕਰਦੇ ਸੀ। ਸਹੀ ਗੱਲ ਆ।
ਜ਼ਿਆਦਾ ਭਰਤਾ।
ਹਾਂ ਆਹੀ ਹੈ।
ਇਹ ਗਲੀ ਵੀ ਕੱਢੀ ਵੀ ਉੱਪਰ ਨੂੰ ਚੋ ਜਾਣਾ ਜਦੇ।
ਚਲੋ ਕੋਈ ਨਹੀਂ, ਇਹਨਾਂ ਚੋਣ ਤਾਂ ਦੇਣੀ ਨਹੀਂ ਆਪਾਂ ਨੇ।
ਸਿੱਧਾ ਰਹਿਣਾ ਇੱਕ ਪਾਸੇ ਨੂੰ ਜ਼ਿਆਦਾ।
ਵੀਰ ਦਾ ਫੋਨ ਆਇਆ, ਕਹਿੰਦਾ
ਇੱਕ ਪੂਰਾ ਘੰਟਾ ਚਲਾਈ ਮਸ਼ੀਨ ਇਹ, ਆ ਤਾਂ ਨਾ ਪੈ ਸੈਂ ਸੈਂ ਵਾਈਬ੍ਰੇਟ ਬਹੁਤ ਹੋ ਗਏ। ਐਂ ਮਾਰਦਾ ਨਾ ਨਾਲ ਉਂਗਲੀ ਜਿਹੀ ਐਂ, ਜਿੱਦਾਂ ਟਨ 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 ਵਿੱਚ ਤੇ ਨਾ ਖੂਨ ਜਿਹੀ ਆਵਾਜ਼ ਜਿਹੀ ਆਉਂਦੀ, ਵਾਈਬ੍ਰੇਟ ਹੋ ਗਿਆ ਸਰੀਰ ਬਹੁਤ ਜ਼ਿਆਦਾ, ਯਾਨੀ ਕਿ ਹੱਥ ਜ਼ਿਆਦਾ ਵਾਈਬ੍ਰੇਟ ਹੋ ਗਿਆ, ਹੱਥਾਂ 'ਚ ਫੜੀ ਨਾ ਮਸ਼ੀਨ ਉਹ ਹਿੱਲਦੀ ਆ ਪੂਰਾ ਸੈਂ, ਜਿੱਦਾਂ ਲੱਗਦਾ ਜਿੱਦਾਂ ਟਨ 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 ਦੀ ਆਵਾਜ਼ ਆਉਂਦੀ ਇਹਦੇ ਵਿੱਚ ਤੇ। ਸ਼ੁਕਰੀਆ ਬਾਈ ਤੇਰਾ ਬਹੁਤ ਬਹੁਤ। ਉਹ ਮੇਰਾ ਨੰਬਰ ਜਿਹੜਾ ਇਹ ਇਹਦੇ ਵਾਲਾ ਨੰਬਰ ਮਿਲਦਾ ਨਹੀਂ ਤਾਂ ਹੈਗਾ ਯਾਰ, ਨੰਬਰ ਦੱਸ।
ਉਹਨਾਂ ਨੇ ਬੈਲ ਗਈਆਂ, ਦੋ ਬੈਲ ਗਈਆਂ।
ਅੱਛਾ, ਇਹ ਘਰਾਂ ਪਿਆ ਨੰਬਰ ਯਾਰ, ਇਹ ਇਹ ਘਰੇ ਪਿਆ ਉਹਦਾ ਨੰਬਰ।
ਅੱਛਾ ਅੱਛਾ, ਮੈਂ ਮੇਰਾ ਜਿਹੜਾ ਏਟ ਸਿਕਸ ਵਾਲਾ ਨੰਬਰ ਆ।
ਹਾਂ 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 ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਸ਼ੁਕਰੀਆ ਬਾਈ।
ਹਾਂ, ਓਕੇ ਜੀ।
ਪਹਿਲਾਂ ਵੀ ਸਮਾਨ ਆਇਆ ਹੋਇਆ ਤੇ ਵੀਰ ਹੋਣੀ ਬਹੁਤ ਪਿਆਰ ਦਿੰਦੇ, ਘਰਾਂ ਜਾ ਕੇ ਅਨਬਾਕਸਿੰਗ ਕਰਦੇ ਇਹਦੀ ਤੇ ਲਾਉਂਦੇ ਆ ਫਿਰ। ਹੁਣੇ ਮੈਨੂੰ ਰਾਜੂ ਮਿਲਿਆ ਤੇ ਪੁੱਛਦਾ ਸੀ, ਕਹਿੰਦਾ ਕਿਆ ਸਮਾਨ ਹੈ? ਮੈਂ ਸਮਾਨ ਆਇਆ ਅਨਬਾਕਸਿੰਗ ਮੈਂ ਖੋਲ੍ਹ ਲਿਆ, ਵੈਸੇ ਪਤਾ ਲੱਗ ਗਿਆ ਕਿਆ ਚੀਜ਼ ਆ, ਤੇ ਘਰ ਜਾ ਕੇ ਦੱਸਦਾ ਮੈਂ। ਤੇ ਕਹਿੰਦਾ ਇੱਦਾਂ ਦੀ ਵੀਡੀਓ ਪਾਇਆ ਕਰ, ਜਿਹੜੇ ਪਾਕਿਸਤਾਨ ਵਾਲੇ ਆਪਣੀਆਂ ਸੋਹਣੀਆਂ ਵੀਡੀਓ ਚੱਲੀਆਂ ਵਿੱਚ ਵਿੱਚ ਲੱਖ ਲੱਖ ਦੋ ਦੋ ਲੱਖ ਵੀ ਕ੍ਰੋਸ ਕਰ ਗਈਆਂ, ਕਹਿੰਦਾ ਘੁੰਮਣੇ ਫਿਰਨੇ ਵਾਲੀ ਵੀਡੀਓ ਪਾਇਆ ਕਰ। ਮੈਂ ਹੁਣ ਮੇਰਾ ਤੂੰ ਟਰੈਵਲ ਚੈਨਲ ਬਣਾ ਦੇ। ਇਹ ਕਰਾਂਗੇ ਟਰੈਵਲ ਵਾਲੇ ਬਹੁਤ ਸੋਚੇ ਹੋਏ ਪ੍ਰੋਗਰਾਮ, ਇੱਕ ਦੋ ਕੰਮ ਆਪਾਂ ਨਿਬੇੜ ਲਏ ਪਹਿਲਾਂ ਹੁਣ, ਤੇ ਆ ਵੀ ਕਰੇ ਦਾ ਮੈਂ ਸ਼ਾਮ ਨੂੰ ਕੰਮ ਯਾਰ, ਪਾਣੀ ਛੱਡਣਾ, ਪੈਪ ਜਿਹੜਾ ਕਿ ਪੈਪ ਲਿਆਂਦਾ ਮੋਟਰ, ਪਤਾ ਨਹੀਂ ਯਾਰ ਕਿੱਥੇ ਗਿਆ ਉਹ ਕਿੱਥੇ ਨਹੀਂ। ਸਾਡੇ ਕੋਲ ਮੋਟਰਾਂ ਪਰ ਬਹੁਤ ਚੋਰੀ ਹੋ ਰਹੀ ਹੈ। ਹੁਣ ਮੇਰੇ ਯਾਰ ਦੋਸਤ ਸਾਰੇ ਕਹਿ ਰਹੇ ਤੇ ਕਹਿੰਦੇ ਭਾਈ ਆਪਣਾ ਅਲਰਟ ਹੋ ਜਾ ਭਾਈ, ਇੰਨਾ ਸਮਾਨ ਤਾਂ ਹੈ ਨਹੀਂ, ਪੱਖੇ ਹੀ ਆ ਦੋ, ਹੋਰ ਤਾਂ ਕਹੀਆਂ ਕੁਹੀਆਂ ਵੱਧ ਤੋਂ ਵੱਧ ਦੋ ਢਾਈ ਹਜ਼ਾਰ ਦਾ ਸਮਾਨ ਹੋ ਜਾਊਗਾ। ਚਲ ਦੇਖਦੇ ਹਾਂ। ਵੈਸੇ ਭਈਏ ਪੈਂਦੇ ਮੋਟਰ ਪਰ ਹੁਣ ਦੋ ਤਿੰਨ ਦਿਨ ਤੇ ਪੈਂਦੇ ਨੇ, ਕਹਿੰਦੇ ਅਸੀਂ ਲੇਟ ਹੋ ਜਾਂਦੇ ਕਣਕ ਵੱਢਦੇ, ਉੱਪਰ ਚੁਆਰੇ 'ਚ ਪੈਂਦੇ ਹੁੰਦੇ। ਅੱਜ ਉਹਨਾਂ ਨੂੰ ਕਹਿੰਦਾ ਮੈਂ ਭਾਈ ਹੁਣ ਮੋਟਰ ਪਰੇ ਪਏ ਕਰੋ, ਉਹਨਾਂ ਨੂੰ ਅੱਜ ਪੱਖਾ ਲਾ ਦੇਵਾਂ ਉੱਥੇ ਘਰਾਂ ਪੱਖਾ ਪਿਆ ਤੇ ਦੁਪਹਿਰੇ ਦੁਪਹਿਰੇ ਪੱਖਾ ਫਿੱਟ ਕਰ ਦੇਣਾ ਵਾਸਤੇ। ਅੱਜ ਆਹ ਕੰਮ ਕਰੀ ਯਾਰ, ਅੱਜ ਕੰਮੇ ਕੰਮ ਹੈ। ਹੁਣ ਘਰਾਂ ਜਾ ਕੇ ਨਾਸ਼ਤਾ ਕਰਕੇ, ਨਾਸ਼ਤਾ ਤਾਂ ਵੈਸੇ ਕਰ ਲਿਆ, ਹੁਣ ਦੁਪਹਿਰ ਦਾ ਹਲਕਾ ਜਿਹਾ ਕੁਛ ਖਾ ਕੇ ਚੌਲ ਚੂਲ ਜਾਂ ਪਾਸਤਾ, ਫਿਰ ਦੁਬਾਰੇ ਆਉਂਦੇ ਲੱਗਦੇ ਆ। ਆਹ ਦਿਖਾਉਂਦੇ ਹੁਣ ਕਿਆ ਸਮਾਨ, ਸਮਾਨ ਵੈਸੇ ਬਹੁਤ ਵਧੀਆ ਚੀਜ਼ ਆਈ ਹੈ ਇਹ, ਜਿਵੇਂ ਕਿ ਜੁਗਾੜ ਸੋਚਿਆ ਹੋਇਆ ਉਹ ਕਰਦੇ ਆ। ਅਸੀਂ ਛੋਟੀ ਜਿਹੀ ਕੁੱਜੀ ਰੱਖੀ ਹੋਈ ਹੈ, ਛੋਟਾ ਘੜਾ ਕਹਿ ਸਕਦੇ ਹਾਂ, ਇਹਦੇ 'ਚ ਪਾਣੀ ਪਾ ਦਿੰਦੇ ਆ ਤੇ ਠੰਡਾ ਰਹਿੰਦਾ, ਫਿਰ ਇੱਧਰ ਪਾ ਲੈਂਦੇ ਗਲਾਸ ਵਿੱਚ ਤੇ ਫਿਰ ਪੀ ਲੈਂਦੇ ਆ। ਇੱਦਾਂ ਕਰਦੇ ਆ ਘੜੇ ਵਾਲਾ ਪਾਣੀ, ਪਰ ਪੀਣ 'ਚ ਬਹੁਤ ਸਵਾਦ ਹੁੰਦਾ। ਖੋਲ ਦੇਣਾ ਨੂੰ ਬਾਅਦ 'ਚ, ਮੈਂ ਨਹਾ ਲਵਾਂ ਮਾੜਾ ਜਿਹਾ।
ਨਹਾ ਲਓ ਜਾ ਕੇ ਫਿਰ ਪਾਣੀ।
ਉਹ ਕਿੱਦਾਂ ਬੀਬੀ?
ਉਹ ਭਾਈ ਠੀਕ ਹੈ।
ਹਾਂ, ਤਾਂ ਕੋਠੀ ਪਾਉਣ ਲੱਗ ਗਏ।
ਹਾਂ। ਹਾਂ, ਡੰਗਰਾਂ ਦੀ ਕੋਠੀ ਹੈ।
ਹਾਂ ਹਾਂ ਭਾਈ, ਇਹ ਡੰਗਰਾਂ ਨੂੰ ਦੇਖੋ ਜ਼ਮਾਨਾ ਕਿਹੋ ਜਿਹਾ ਆ ਗਿਆ। ਨਿੰਮੇ ਦੀ ਬੀਬੀ ਡੰਗਰਾਂ ਨੂੰ ਵੀ ਕੋਠੀ ਪਾਈ ਆ, ਕਿਸੇ ਨੇ ਪਾਈ ਤੁਹਾਡੇ 'ਚ?
ਤੂੜੀ ਚਕਾ ਦਿਓ ਹੁਣ।
ਭਾਈ ਐਤਵਾਰ ਨੂੰ ਚੱਕ ਹੋਣੀ ਆ ਪੁੱਤ।
ਮੈਂ ਪਾਣੀ ਲਾਉਣ ਤੋਂ ਬੈਠਾ।
ਐਤਵਾਰ ਨੂੰ ਚੱਕ ਹੋਣੀ ਆ।
ਤੁਸੀਂ ਚੱਕਣੀ ਫੋਨ ਚੱਕਣੀ ਹੈ?
ਉਹ ਇੱਕ ਹੋਰ ਚਿੰਬੜਿਆ ਹੋਇਆ।
ਮੇਰੀ ਮੇਤੇ ਲੈ ਕੇ ਤੂੜੀ ਗਿਆਰਾਂ ਹਜ਼ਾਰ ਦੀ ਮੇਤੇ ਲੱਤੀ ਤੂੜੀ, ਬਿਜ਼ਨਸ ਦੇ ਕਿੰਨਾ ਵਧੀਆ ਕਰਿਆ, ਗਾਹਾਂ ਤੇਰਾਂ ਹਜ਼ਾਰ ਦੀ ਵੇਚਤੀ। ਤੇ ਬਿਜ਼ਨਸ ਏਦਾਂ ਪੈਸੇ ਬਣਦੇ ਆ।
ਤੇਰਾ ਦੀ ਕਿੱਥੇ ਉਨੇ ਦੀ ਹੋਵੇ,
ਮੈਨੂੰ ਪਤਾ ਕਿੱਥੇ ਤੁਸੀਂ ਬਹੁਤ ਤੇਜ਼ ਆ ਬਈ, ਦੇਖ ਲੈ ਬਿਜ਼ਨਸ ਕਰਿਆ ਨਾ ਨੇ, ਦੋ ਹਜ਼ਾਰ ਰੁਪਏ ਬਣਾ ਲਿਆ ਉੱਪਰ ਉੱਪਰ।
ਉਨੇ ਦੀ ਹੋਵੇ।
ਚਲ ਵਧੀਆ।
ਹਾਂ
ਨਾ, ਗਿਆਰਾਂ ਦੀ ਹੈ।
ਹਾਂ, ਕਿਸੇ ਹੋਰ ਨੂੰ ਵੇਚਤੀ।
ਹੋਰ ਕਿਆ ਪਤਾ ਲੈ ਕੇ ਮੈਨੂੰ ਮੈਨੂੰ ਪਤਾ ਲੱਗਿਆ ਵਿਚਲੀ ਗੱਲਾਂ ਦਾ, ਹੌਲੀ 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 ਭੇਦ ਖੁੱਲਣਗੇ।
ਹੋਰ ਉਹ ਖੜੇ ਪੈ ਗਿਆ।
ਇੱਕ ਵਾਰ ਪਹਿਲਾਂ ਵੀ ਹੋਇਆ ਤਾਂ ਆਪਣੇ ਨਾਲ ਏਦਾਂ ਹੀ, ਸਾਡੇ ਨਾਲ ਪਹਿਲਾਂ ਵੀ ਹੋ ਗਿਆ।
ਹਾਂ ਤੁਸੀਂ ਕਰਿਆ ਇਹ, ਰਾਜ ਦੀ ਮੰਮੀ ਨੇ ਦੱਸਿਆ, ਇਹ
ਕਿਸੇ ਨੇ ਸਾਤੇ ਲੈ ਲਈ, ਗਾਂ
ਹੈ
ਰਾਜ ਦੀ ਮੰਮੀ ਨੇ ਦੱਸਿਆ ਇਦਾਂ।
ਅੱਧੀ ਵੇਚਤੀ।
ਤੇਰਾਂ ਦੀ ਨਹੀਂ ਵੇਚੀ।
ਹਾਂ ਰਾਜ ਦੀ ਮੰਮੀ ਨੇ ਦੱਸਿਆ ਵੀ ਉੱਦਾਂ ਆਇਆ ਤੁਹਾਡੇ ਨਾਲ ਐਂ ਹੋ ਗਿਆ। ਮੈਂ ਚੱਲ ਕੋਈ ਨਹੀਂ, ਨੱਬੇ ਤੋਂ ਕਰਾ ਲਾਂਗੇ, ਲੈ ਲਾਂਗੇ।
ਉਹ ਨਹੀਂ, ਇਹਦਾ ਦੋਸਤ ਆ, ਕੱਲ ਵੀ ਆ ਕੇ ਗਿਆ।
ਅੱਛਾ
ਚੱਲ ਕੋਈ ਨੀ।
ਹਾਂ, ਉਹ ਕਹਿੰਦਾ ਬਾਈ ਮੈਨੂੰ ਦੇ ਤੂੜੀ।
ਤਾਂ ਹੀ ਭਾਈ ਕੋਠੀ ਪਾਉਣ ਲੱਗਿਆ ਨਾ, ਦੋ ਹਜ਼ਾਰ ਬਚ ਗਿਆ ਨਾ, ਦੋ ਹਜ਼ਾਰ ਦੀ ਕੋਠੀ ਪਾਉਣ ਲੱਗਿਆ ਇਹ।
ਹਾਂ
ਦੋ ਹਜ਼ਾਰ ਚ ਕੇ ਕੋਠੀ ਭੇਜੋ।
ਹੋਰ ਕੋਠੀ ਵਿੱਚ ਥੋੜਾ ਦੋ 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 ਹਜ਼ਾਰ ਜੁੜ ਕੇ ਤਾਂ ਹੀ ਤਿਣਕੇ ਤਿਣਕੇ ਨਾਲ ਸਮੁੰਦਰ ਭਰਦਾ ਹੁੰਦਾ।
ਹਾਂ।
ਲਓ ਜੀ, ਦੋ ਤਰ੍ਹਾਂ ਦੇ ਪ੍ਰੋਡਕਟ ਆ ਗਏ ਆਪਣੇ ਕੋਲ। ਆਹ ਜਿਹੜਾ ਹੁਣ ਮੈਂ ਸੁਬਾਹ ਮੁੰਡਾ ਫੜਾ ਕੇ ਦੇਖਿਆ, ਆਹ ਸਾਨੂੰ ਪਹਿਲਾਂ ਆ ਗਿਆ ਤਾਂ ਮੈਂ ਚੱਲ ਦੋਨਾਂ ਦੀ ਇਕੱਠੀ ਉਹ ਅਨਬਾਕਸਿੰਗ ਕਰਾਂਗੇ। ਤੇ ਇਹ ਸਾਡਾ ਆਪਣਾ ਵੀਰ ਹੈ ਪਟਿਆਲੇ ਤੋਂ, E Market, ਜਿਹੜੇ ਬਹੁਤ ਵਧੀਆ ਗੈਜਟ ਉਹਨਾਂ ਦੇ ਕੋਲ ਜੋ ਆਪਣੀ ਜ਼ਿੰਦਗੀ ਦੇ ਵਿੱਚ ਕੰਮ ਆ ਸਕਦੇ ਆ, ਬਹੁਤ ਯੂਜ਼ੇਬਲ ਪ੍ਰੋਡਕਟ ਹੈ। ਤੇ ਪਹਿਲਾਂ ਆਪਾਂ ਇਹਦੀ ਅਨਬਾਕਸਿੰਗ ਕਰਦੇ, ਫਿਰ ਇਹਦੀ ਕਰਾਂਗੇ। ਪਹਿਲਾਂ ਜਿਹੜਾ ਆਹ ਇਹਦੇ ਵਿੱਚ ਦਿਖਾਉਂਦੇ ਕਿਆ ਕੁਛ ਸਾਰੀਆਂ ਚੀਜ਼ਾਂ। ਤੇ ਅਸੀਂ ਵੈਸੇ ਦੇਖ ਲਈ ਤੇ ਮੈਂ ਉੱਦਾਂ ਹੀ ਪੈਕ ਕਰਕੇ ਰੱਖਦੀ, ਮੈਂ ਕਿਹਾ ਦੁਬਾਰੇ ਅਨਬਾਕਸਿੰਗ ਕਰਾਂਗੇ। ਤੇ E Market ਪਟਿਆਲੇ ਵਾਲਿਆਂ ਦਾ ਵੀਰ ਉਹਨਾਂ ਦਾ, ਜਿਹਨਾਂ ਨੇ ਆਪਣਾ ਕੰਮ ਆਨਲਾਈਨ ਸ਼ੁਰੂ ਕੀਤਾ ਹੋਇਆ, ਉਹਨਾਂ ਦਾ ਵੀ ਆਪਣਾ ਫੇਸਬੁੱਕ ਪੇਜ ਹੈ, ਉਹ ਵੀ ਤੁਹਾਨੂੰ ਦਿਖਾਊਂਗਾ ਬਾਅਦ ਵਿੱਚ। ਤੇ ਪਹਿਲਾਂ ਆਹ ਦਿਖਾ ਦੇਵਾਂ ਜੇ ਤੁਸੀਂ ਵੀ ਮੰਗਾਉਣੀ ਇੱਦਾਂ ਦੀਆਂ ਚੀਜ਼ਾਂ। ਤੇ ਆਹ ਦੇਖੋ ਬਈ, ਲਓ ਜੀ, ਸਭ ਤੋਂ ਪਹਿਲਾਂ ਆ ਜਾਂਦਾ ਜੀ ਇੱਕ ਉਹਨਾਂ ਦਾ ਗਲਾਸ, ਜੋ ਆਪਾਂ ਕਿਤੇ ਟਰੈਵਲ ਟਰੈਵਲ ਕਰਦੇ ਆ, ਆ ਡੱਬੀ ਜਿਹੀ ਜਮੇ ਛੋਟੀ ਜਿਹੀ, ਖੁੱਲ੍ਹ ਗਿਆ ਗਲਾਸ ਬਣ ਗਿਆ, ਪਾਣੀ ਪਾਓ, ਚਾਹ ਪਾਓ, ਜੋ ਮਰਜ਼ੀ ਪੀਓ। ਇਹ ਹੁਣ ਕਿਤੇ ਅਸੀਂ ਜਿੱਦਾਂ ਟੂਰ ਪਰ ਜਾਂਦੇ, ਵੀਰ ਨੇ ਕਿੰਨਾ ਖਿਆਲ ਰੱਖਿਆ ਸਾਡਾ ਵੀ ਟੂਰ ਕਰਦੇ ਰਹਿੰਦੇ ਆ, ਭੇਜਤਾ ਵੀ। ਹੁਣ ਪਤਾ ਸੀ ਅਸੀਂ ਆਪਣਾ ਗਏ ਹੋਏ ਸੀ, ਉਹਦਾ ਮੈਸੇਜ ਆ ਗਏ ਤੇ ਵੀ ਤੁਹਾਨੂੰ ਵੀਰੇ ਅਸੀਂ ਮੈਂ ਥੋੜ੍ਹਾ ਵੀਡੀਓ ਦੇਖੀਆਂ ਆਪਣੀਆਂ ਪਾਕਿਸਤਾਨ ਵਾਲੀਆਂ, ਵੀ ਥੋੜ੍ਹੇ ਯੂਜ਼ ਯੂਜ਼ ਵਾਲੇ ਵਾਸਤੇ। ਤੇ ਗੱਡੀ ਆਪਣੀ ਥਾਰ ਵੀ ਜਾਂਦੀ ਰਹਿੰਦੀ ਆ ਪੈਂਚਰ ਪੈਂਚਰ ਲਾਉਣ ਵਾਸਤੇ। ਆਹ ਨਹੀਂ ਪੈਂਚਰ ਲਾਉਣ ਵਾਲਾ ਨਹੀਂ ਹੈਗਾ, ਨਹੀਂ ਹੈਂ,
ਕੋਕੋਨਟ ਕੋਕੋਨਟ ਦਾ ਪਾਣੀ ਕੱਢ।
ਅੱਛਾ ਕੋਕੋਨਟ ਦਾ ਪਾਣੀ ਕੱਢਣ ਵਾਸਤੇ। ਹਾਂ ਜਿਹੜੇ ਆਪਣਾ ਤੇ ਲਿਖਿਆ ਕੋਕੋਨਟ, ਜਿਹੜਾ ਆਪਣਾ ਆਪਾਂ ਲੈਂਦੇ ਨਹੀਂ ਹੈਗੇ ਉਹ ਰਸਤੇ ਵਿੱਚੋਂ ਖੋਲ੍ਹਣੇ ਵਾਲੇ ਹੁੰਦੇ ਆ, ਸਿੱਧਾ ਉਹ ਛਿੱਲੇ 'ਤੇ ਆਪਾਂ ਲਿਆਓ ਘਰ ਦੇ ਵਿੱਚ, ਧੱਕੋ ਤੇ ਪਾਣੀ ਪੀਓ।
ਦੂਜਾ ਆ ਗਿਆ ਸਾਬਣ ਵਾਸਤੇ। ਜਦੋਂ ਆਪਾਂ ਟੂਰ ਪਰ ਜਾਂਦੇ ਹਾਂ, ਸਾਬਣ ਦੀ ਟਿੱਕੀ ਖੁਰ ਜਾਂਦੀ ਹੈ, ਇਹਦੇ ਵਿੱਚ ਪਾ ਦਿਓ, ਬਸ ਵਿੱਚ ਪਾ ਕੇ ਬੰਦ ਕਰ ਦਿਓ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ, ਇਕੱਲੀ ਇਕੱਲੀ ਚੀਜ਼ ਦਿਖਾਵਾਂਗੇ। ਆਹ ਆ ਗਿਆ ਜੀ ਆਪਣਾ, ਕਿਆ ਚੀਜ਼ ਆ ਭਾਈ ਇਹ, ਦੇਖਿਓ ਪਤਾ ਲੱਗੂਗਾ ਹੁਣ ਮੈਨੂੰ। ਆਹ ਦੇਖੀ ਕਿਆ ਚੀਜ਼ ਹੈ। ਇਹ ਹੈਗਾ ਜੀ ਆਪਣਾ ਉੱਤਰੀ। ਅੱਛਾ, ਇਹਦੇ ਵਿੱਚ ਨਾ ਆਪਣਾ ਉਹ ਪੈ ਜਾਣਾ, ਸ਼ੈਂਪੂ ਪੈ ਜਾਣਾ ਵਿੱਚ ਇਹਦੇ, ਤੇ ਥੋੜ੍ਹਾ ਥੋੜ੍ਹਾ ਨਿਕਲੀ ਜਾਣਾ ਬੋਡੀ ਪਰ ਕਰਨ ਵਾਸਤੇ। ਆਹ ਦੇਖੋ ਜਿਹੜੀ ਚੀਜ਼ ਬਣੀ ਹੋਈ ਹੈ ਇਹਦੇ ਵਿੱਚ, ਇੱਥੋਂ ਸ਼ੈਂਪੂ ਪੈ ਜਾਣਾ ਵਿੱਚ, ਵਿੱਚ ਤੱਕ ਹੋ ਗਿਆ। ਆਹ ਦੇਖੋ ਵਿੱਚ ਜਗ੍ਹਾ ਬਣੀ ਹੋਈ ਹੈ, ਨੀਚੇ ਤੇ ਸ਼ੈਂਪੂ ਪਾ ਕੇ ਉੱਪਰ ਤੇ ਕਰ ਦੇਣਾ ਬੰਦ, ਪਾਣੀ ਪਾ ਦੇਣਾ ਇਹਦੇ ਵਿੱਚ ਥੋੜ੍ਹਾ ਥੋੜ੍ਹਾ, ਆਪੇ ਜਾਂ ਤੁਸੀਂ ਦੱਬੀ ਜਾਣਾ, ਆਪੇ ਥੋੜ੍ਹਾ ਥੋੜ੍ਹਾ ਬਾਹਰ ਆਈ ਜਾਣਾ, ਵੀ ਪਿੱਛੇ ਹੱਥ ਤੋਂ ਜਾਣਾ ਚੰਗੀ ਤਰ੍ਹਾਂ। ਵਧੀਆ ਚੀਜ਼ ਇਹ ਵੀ। ਆਹ ਚੇੜ ਹੈ, ਜਿੱਥੇ ਕੋਈ ਥੋੜ੍ਹੀ ਲੀਕੇਜ ਹੈ ਉਹਨਾਂ ਪਰ ਲਾਉਣ ਵਾਸਤੇ। ਇਹ ਇਹਦੀ ਵਰਤੋਂ ਕਦੇ ਦਿਖਾਵਾਂਗੇ ਜਦੋਂ ਅਸੀਂ ਵਰਤਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਆਈ ਹੈ ਪੈਂਚਰ ਵਾਲੀ ਆਹ। ਮੈਂ ਕਈ ਕਾਫੀ ਟਾਈਮ ਤੋਂ ਸੋਚਦਾ ਤਾ ਵੀ ਆਪਾਂ ਆਪਣੀ ਲੈ ਲਈਏ, ਪਰ ਵੀਰ ਨੇ ਸਾਨੂੰ ਭੇਜਤੀ ਇਹ। ਵੀ ਜਿਹੜੇ ਅੱਜ ਕੱਲ੍ਹ ਟਾਇਰ ਟਾਇਰ ਨਾ ਆਪਣੇ ਗੱਡੀਆਂ ਦੇ ਬਹੁਤ, ਸਾਡੇ ਥਾਰ ਦੇ ਟਾਇਰ ਵੀ ਟਿਊਬਲੈਸ ਹੈ, ਉਹ ਵਿੱਚ ਜਿੱਦਾਂ ਪੈਂਚਰ ਲਿਆਓ ਤੁਸੀਂ ਦੇਖੋ ਨਾ, ਸਾਰਾ ਜੁਗਾੜ ਹਾਈ ਲਾਉਂਦੇ ਹੁੰਦੇ ਉਹ। ਉਹ ਕੋਈ ਸੱਠ ਲੈ ਲੈਂਦਾ, ਕੋਈ ਸੱਤਰ ਲੈ ਲੈਂਦਾ, ਅੱਜ ਕੱਲ੍ਹ ਸੌ ਸੌ ਵੀ ਲਈ ਜਾਂਦੇ ਆ, ਪਰ ਇਹ ਸਸਤਾ ਹੁੰਦਾ। ਇਹ ਆਪਣੀ ਗੱਡੀ ਦੇ ਵਿੱਚ ਜ਼ਰੂਰ ਰੱਖੋ ਲੈ ਕੇ, ਵੀ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਚੈੱਕ ਕਰਕੇ ਵਿੱਚ ਧੱਕ ਕੇ ਉਹ ਪਾ ਕੇ ਰੱਸੀ ਜੀ ਆਪਣੇ ਘਰੇ ਪੈਂਚਰ ਲਾਓ। ਆਹ ਸਫਾਈ ਵਾਸਤੇ ਬਹੁਤ ਵਧੀਆ ਕੱਪੜਾ, ਮੈਜਿਕ ਟੋਵਲ, ਠੀਕ ਹੈ ਜੀ, ਪਾਣੀ ਸੋਕ ਲੈਂਦਾ। ਇਹ ਵੀ ਦਿਖਾਊਂਗਾ ਆਉਣ ਵਾਲੇ ਟਾਈਮ ਦੇ ਵਿੱਚ, ਜਦੋਂ ਕਿਤੇ ਵੀਡੀਓ ਬਣਾਵਾਂਗੇ ਤੇ ਕਿਤੇ ਛੋਟੀ ਜਿਹੀ ਵੀਡੀਓ ਬਣਾ ਦਾਂਗੇ। ਹੁਣ ਆਈ ਜਿਹੜੀ ਚੀਜ਼ ਮੈਨੂੰ ਸਭ ਤੋਂ ਵੱਧ ਪਸੰਦ ਲੱਗੀ ਆਹ, ਇਹ ਹੈਗੀ ਹੈ ਜੀ, ਜਿੱਦਾਂ ਹੁਣ ਕੱਢ ਲੈਂਦੇ ਬਾਹਰ, ਸੂਰਜ ਵਾਲੀ ਹੈ। ਇਹਦਾ ਹੈਗਾ ਇੱਥੇ ਇੱਥੇ ਪੰਜਾ ਔਨ ਕਰ ਦੇਣੀ, ਮੈਂ ਆਫ ਮੇਰੇ ਚਾਰਜ ਨਹੀਂ ਹੈਗੀ। ਚਾਰਜ ਸੋਲਰ ਪੈਨਲ ਵਾਲੀ ਹੈ, ਚਾਰਜ ਹੋ ਜਾਣਾ ਇਹਨੇ। ਜਦ ਇਹਦੇ ਬੰਦਾ ਕੋਈ ਮੂਹਰੇ ਦੀ ਲੰਘਣਾ, ਇਹਨੇ ਔਨ ਹੋ ਜਾਣਾ, ਫਿਰ ਪੰਜ ਛੇ ਸਕਿੰਟ ਬਾਅਦ ਬੰਦ ਹੋ ਜਾਂਦੀ, ਵੀ ਚਾਨਣਾ ਕਰ ਦਿੰਦੀ ਜੇ ਦੂਰ ਤੇ ਕੋਈ ਬੰਦਾ ਇਹਨੂੰ। ਸੈਂਸਰ ਲੱਗਿਆ ਇਹਦੇ ਮੂਹਰੇ, ਸ਼ਾਇਦ ਦੂਜੇ ਚੱਲਦੇ ਹੋਣ ਜਿਹੜੀ ਇਹਦੇ ਇਹ ਨਾ ਹੈ।
ਹਨੇਰਾ ਨਹੀਂ ਹੋਇਆ।
ਅੱਛਾ, ਹਨੇਰਾ ਨਹੀਂ ਹੈਗਾ, ਨਹੀਂ
ਨਹੀਂ।
ਡਾਊਨ ਹੋ ਗਈ ਇਹ, ਇਹਨਾਂ ਵੀ ਸ਼ਾਇਦ ਚਾਰਜ ਹੋਵੇ। ਲੈ ਜੀ, ਇਹ ਮੈਂ ਆਪਣੇ ਦੋਸਤ ਨੂੰ ਦਿਖਾਈ ਇਹ, ਉਹਨੇ ਕਿਹਾ, ਕਹਿੰਦਾ ਮੇਰੇ ਵਾਸਤੇ ਵੀ ਚਾਰ ਮੰਗਾ ਦੀ, ਤੇ ਇੱਕ ਉਹਨੂੰ ਮੈਂ ਕਿਹਾ ਇੱਕ ਤਾਂ ਸਾਡੇ ਲੱਗਣੀ ਵੀ ਅਸੀਂ ਦੋਨਾਂ ਸਾਈਡ ਵਧੀਆ ਲੱਗਣੀ, ਵੀ ਇੱਧਰ ਵੀ ਲੱਗੇ ਬਾਹਰ ਤੇ ਇੱਧਰ ਵੀ ਲੱਗੇ। ਇਹ ਆਪਾਂ ਫਿੱਟ ਵੀ ਕਰਾਂਗੇ ਮੇਖਾਂ ਲਾ ਕੇ ਇਹ ਦੋਨਾਂ ਸਾਈਡ, ਤੇ ਦਿਖਾਉਂਗੇ ਹੁਣ ਮੈਂ ਜਦੋਂ ਫਿੱਟ ਕਰ ਦਾਂਗੇ ਇਹਨਾਂ ਨੂੰ। ਤੇ ਇੱਕ ਆਪਣੀ ਆ ਗਈ, ਦੋ ਆਪਣੀ ਦੋ ਹੋ ਗਈ, ਜੋੜੀ ਬਣ ਗਈ ਮੁੰਡੇ ਕੁੜੀ ਦੀ, ਫੀਮੇਲ ਔਰ ਜੋੜੀ ਬਣ ਗਈ ਇਹ ਮੇਲ ਦੀ, ਤੇ ਚਾਰ ਉਹਦੀਆਂ ਆਹ।
ਲਓ ਬਈ, ਇੱਕ, ਦੋ, ਤਿੰਨ, ਚਾਰ, ਉਹਦੀਆਂ ਆ ਗਈਆਂ ਚਾਰ, ਚਾਰ ਉਹਨੂੰ ਭੇਜਤੀਆਂ। ਤੇ ਆਹ ਦੇਖੀਏ, ਸ਼ਾਇਦ ਇਹ ਚਾਰਜ ਹੋਵੇ ਥੋੜ੍ਹੀ ਜਿਹੀ। ਜਦੋਂ ਅਸੀਂ ਲਈ ਤੀ ਦੂਜੀ ਚਾਰਜ ਦੀ ਪਹਿਲੀ, ਦੇਖਦੇ ਹਾਂ ਵੀ ਸ਼ਾਇਦ ਚਾਰਜ ਨਹੀਂ ਹੈਗੀ। ਦਿਖਾਉਂਗੇ ਵੀ ਜਦੋਂ ਹੁਣ ਇੱਕ ਅੱਧੇ ਜਦੋਂ ਲੱਗ ਜਾਣੀ ਨਾ ਬਾਹਰ ਇਹ, ਫਿਰ ਦਿਖਾਵਾਂ ਜਦੋਂ ਚਾਰਜ ਹੋ ਜਾਣੀ। ਇਹ ਵੀ ਵਧੀਆ ਚੀਜ਼ ਹੈ ਵੀ। ਹੁਣ ਤੁਸੀਂ ਸੋਚਦੇ ਹੋ ਵੀ ਇਹ ਕਿੱਥੋਂ ਮੰਗਾਈਆਂ। ਇਹਨਾਂ ਦੇ ਤੁਸੀਂ ਪੇਜ ਪਰ ਜਾ ਕੇ ਹੋਰ ਵੀ ਬਹੁਤ ਤਰ੍ਹਾਂ ਦੇ ਪ੍ਰੋਡਕਟ ਹੈਗੇ। ਇੱਕ ਇਹਨਾਂ ਦਾ ਜਿਹੜਾ ਲੇਟੈਸਟ ਚੱਲ ਰਿਹਾ ਉਹ ਗੱਡੀ ਧੋਣੇ ਵਾਲਾ, ਬਹੁਤ ਸਸਤੇ ਰੇਟ ਪਰ ਹੈ। ਉਹ ਵੀ ਤੁਸੀਂ ਮੈਂ ਤੁਹਾਨੂੰ ਦਿਖਾਉਂਦਾ ਵੀਡੀਓ ਦੇ ਵਿੱਚ, ਆਪ ਤੁਸੀਂ ਦੇਖੋ। ਤੇ ਆਹ ਪੇਜ ਪਰ ਜਾ ਕੇ ਟੈਲੀਫੋਨ ਕਰੋ, ਉਹਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਮੰਗਾਓ। ਆਹ ਉਹਨਾਂ ਦਾ ਫੇਸਬੁੱਕ ਪੇਜ ਆ E Market Patiala, ਇਹਨਾਂ ਦਾ ਟੈਲੀਫੋਨ ਨੰਬਰ ਵੀ ਹੈਗਾ, ਇਹਨਾਂ ਦਾ ਐਡਰੈਸ ਵੀ ਲਿਖਿਆ ਸਾਈਡ ਪਰ। ਤੇ ਤੁਸੀਂ ਟੈਲੀਫੋਨ ਕਰਕੇ ਮੰਗਾ ਸਕਦੇ, ਔਨਲਾਈਨ ਮੰਗਾ ਸਕਦੇ ਜੇ ਤੁਸੀਂ ਨਹੀਂ ਜਾਣਾ ਚਾਹੁੰਦੇ। ਜੇ ਜਿਹੜੇ ਨੇੜੇ ਤੇੜੇ ਵਾਲੇ ਪਟਿਆਲੇ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਇਹਨਾਂ ਕੋਲ ਜਾ ਕੇ। ਤੇ ਦੁਕਾਨ ਵੀ ਹੈਗੀ, ਸ਼ੌਪ ਵੀ ਹੈਗੀ ਹੈ। ਤੇ ਜੋ ਤੁਹਾਨੂੰ ਚੀਜ਼ ਪਸੰਦ ਹੈ ਉਹ ਤੁਸੀਂ ਮੰਗਾ ਸਕਦੇ ਆ। ਐਡਰੈਸ ਉਹਨਾਂ ਦਾ, ਐਡਰੈਸ ਪਰ ਜਾ ਕੇ ਤੁਸੀਂ ਜਾ ਸਕਦੇ। ਤੁਸੀਂ ਰੀਲਾਂ ਕੱਢ ਕੇ ਦੇਖ ਲਓ, ਵੀਡੀਓ ਕੱਢ ਕੇ ਦੇਖ ਲਓ। ਆਹ ਜਿਹੜਾ ਮੈਨੂੰ ਲੱਗਿਆ ਬਲੂ ਸਟਾਰ ਦੇ ਏ ਸੀ ਡੇਢ ਟਨ ਦਾ ਚੌਂਤੀ ਹਜ਼ਾਰ ਪੰਜ ਸੌ ਦਾ, ਇਹ ਵੀ ਤੁਸੀਂ ਲੈ ਸਕਦੇ ਹੋ। ਹੋਰ ਤਰ੍ਹਾਂ ਏ ਸੀ ਹੋਰ ਵੀ ਸਸਤੇ ਵੀ ਹੈਗੇ ਇਹਨਾਂ ਕੋਲ। ਤੇ ਕਈ ਚੀਜ਼ਾਂ ਹੈਗੀਆਂ ਜਿਹੜੀ ਤੁਹਾਡੇ ਆਪਣੇ ਘਰ ਦੇ ਵਿੱਚ ਕੰਮ ਆ ਸਕਦੀਆਂ, ਠੀਕ ਹੈ। ਇਹਨਾਂ ਤੁਸੀਂ ਵੀਡੀਓ ਕੱਢ ਕੇ ਦੇਖਿਓ। ਆਹ ਜਿਹੜੀ ਹੁਣ ਆਹ ਦੇਖੋ ਰੀਲਾਂ ਹੈਗੀਆਂ ਨੇ, ਰੀਲਾਂ ਵੀ ਕੱਢ ਕੇ ਦੇਖਿਓ। ਮੈਂ ਜਿਹੜੀ ਹੁਣ ਤੁਹਾਨੂੰ ਦਿਖਾਈ ਆ, ਮੈਂ ਆਹ ਆਹ ਸੋਲਰ ਪੈਨਲ ਵਾਲੀ ਜਿਹੜੀ ਮੂਹਰੇ ਹਨੇਰਾ ਕਰ ਦਿੰਦੀ, ਇਹ ਵੀ ਤੁਸੀਂ ਵੀਡੀਓ ਕੱਢ ਕੇ ਦੇਖਿਓ। ਉਹਨਾਂ ਦਾ ਟੈਲੀਫੋਨ ਨੰਬਰ ਹੈਗਾ ਅਠਾਨਵੇਂ ਛੇ ਸੌ ਉੱਨੀ ਪੰਜ ਹਜ਼ਾਰ ਦੋ, ਇਹਦੇ ਪਰ ਜਾ ਕੇ ਤੁਸੀਂ ਕਾਲ ਕਰਕੇ ਸਕਦੇ, ਲੈ ਸਕਦੇ। ਇਹਨਾਂ ਦਾ ਪੇਜ ਹੈ E Market Patiala, ਸਰਚ ਕਰ ਲਓ ਫੇਸਬੁੱਕ ਪਰ। ਮੌਸਮ ਨਾ ਪੂਰਾ ਰੁਕਿਆ ਰੁਕਿਆ ਜਾ, ਕੋਈ ਪੱਤਾ ਜਿਹਾ ਨਹੀਂ ਹਿੱਲ ਰਿਹਾ ਐਨ। ਇਹਦਾ ਮਤਲਬ ਇਹ ਹੁੰਦਾ ਵੀ ਜਾਂ ਤਾਂ ਹਨੇਰੀ ਆਊਗੀ ਜਾਂ ਬਰਸਾਤ ਵੀ ਬੱਦਲ ਹੋਇਆ ਹੋਇਆ ਉੱਪਰ, ਤੇ ਤੇਜ਼ ਹਨੇਰੀ ਆਉਣ ਦੇ ਸੰਭਾਵਨਾ ਹੁਣ ਵੀ। ਮੌਸਮ ਇੱਕ ਤਾਂ ਸਹਿਮ ਗਿਆ, ਸੁੰਨ ਸੁੰਨ ਜਿਹਾ ਹੋ ਗਿਆ। ਤੇ ਮੈਂ ਕਹਿੰਦਾ ਮੁੰਡੇ ਦੇ ਗਿਫਟ ਦੇ ਆਵਾਂ ਫਿਰ ਨਾਲ ਦੀ ਨਾਲ ਨਿਬੜੇ ਫੜਾਏ ਆਵਾਂ ਉਹਦਾ ਮੈਂ। ਅੱਜ ਤਾਂ ਐਂ ਹੋਇਆ, ਜਦੋਂ ਮੈਂ ਖੇਤਾਂ ਤੋਂ ਆਇਆ, ਆ ਕੇ ਦਲੀਆ ਬਣਾਇਆ ਵਾਈਫ ਨੇ, ਉਹ ਖਾਧਾ ਤੇ ਮੰਜੇ ਪਰ ਪੈ ਗਿਆ ਮੈਂ। ਬਾਹਰ ਨੀਂਦ ਆਈ ਕੁਛ, ਉਹ ਤੋਂ ਬਾਅਦ ਤਾਂ ਫਿਰ ਹੁਣ ਉੱਠਿਆ ਮੈਂ ਸਾਢੇ ਪੰਜ ਜੱਦਾ, ਕਿਉਂਕਿ ਰਾਤ ਤੋਂ ਦੋ ਢਾਈ ਘੰਟੇ ਸੁੱਤੇ ਹਾਂ। ਥੋੜ੍ਹਾ ਜਿਹਾ ਗੱਡੀ 'ਚ ਥੋੜ੍ਹੀ ਜਿਹੀ ਨੀਂਦ ਜਿਹੀ ਆਉਂਦੀ ਰਹੀ। ਜਦੋਂ ਵਾਪਸੀ ਅਸੀਂ ਆਏ ਹਾਂ ਬੰਤ ਬਾਈ ਨਾਲ, ਜਿਹੜਾ ਤੁਸੀਂ ਪਿਛਲਾ ਬਲੌਗ ਦੇਖਿਆ ਹੋਣਾ, ਅਤੇ ਪਤਾ ਹੀ ਨਹੀਂ ਲੱਗਿਆ ਹੈਗਾ। ਮੈਂ ਤਾਂ ਵੀਡੀਓ ਐਡੀਟਿੰਗ ਕਰਨ ਲੱਗਿਆ ਤਾਂ ਵੀਡੀਓ ਐਡੀਟਿੰਗ ਕਰਦੇ ਕਰਦੇ ਨੂੰ ਵਿੱਚ ਨੀਂਦ ਆ ਜਾਂਦੀ, ਫਿਰ ਉੱਠਦਾ ਤਾਂ ਫਿਰ ਐਡੀਟਿੰਗ ਕਰਨ ਲੱਗ ਜਾਂਦਾ ਤਾ, ਫਿਰ ਉੱਠਦਾ ਫਿਰ ਕਰਨ ਲੱਗ ਜਾਂਦਾ ਤਾ। ਬਸ ਹੁਣ ਰਾਤ ਨੂੰ ਕੱਢਾਂਗੇ ਪੂਰੀ ਝਾਕੀ ਨੀਂਦ ਦੀ ਫਿਰ। ਇਹ ਹੋ ਗਈ ਪੂਰੀ ਐਂ ਤਾਂ। ਜਿਹੜਾ ਕਿਆ ਚੀਜ਼ ਬਣਾਈ ਹੈ ਰੱਬ ਨੇ ਨੀਂਦ, ਵੀ ਬੰਦੇ ਨੂੰ ਰੈਸਟ ਆਉਣੀ ਆਉਣੀ ਹੈ ਫਿਰ।
ਦਿਨ ਵੀ ਕੋਈ ਹੋਰ ਤਰ੍ਹਾਂ ਦੇ ਹੋਏ ਪਏ ਆ, ਕੰਮ ਜੇ ਕਰਨ ਨੂੰ ਨਾ ਦਿਲ ਜਾ ਕਰਦਾ ਹੀ ਨਹੀਂ ਹੈਗਾ। ਪਹਿਲਾਂ ਮੁੰਡੇ ਦਾ ਫੜਾਇਆ ਮੈਂ, ਚਾਬੀ ਦੇ ਉਹਦੀ ਬੁਲਟ ਦੀ, ਚਾਬੀ ਨਹੀਂ ਹੈਗੀ ਅੰਦਰ ਪਈ ਹੋਣੀ। ਲੈ ਭਾਈ ਫੜਾਈ ਜਾਈ, ਉਹਦਾ ਕੰਮ ਨਾਲ ਦੀ ਨਾਲ ਨਿਬੇੜੀਏ ਜਿਹੜਾ ਹੈ, ਜਿੱਥੇ ਜਿੱਥੇ ਕੰਮ ਨਿਬੜਦੇ ਹੀ ਚੰਗੇ ਹੁੰਦੇ ਆ। ਜਗਾੜੀ ਕੰਮ ਇਹ ਤਾਂ ਗੱਲੇ ਨਹੀਂ ਕਰਦਾ ਹੈਗਾ।
ਜੱਟਾਂ ਕੋਲ ਜੁਗਾੜ ਬਹੁਤ ਆ, ਦੱਸ ਵੀ ਕਿੱਥੇ ਕਰਦਾ।
ਜੱਦਾ ਕੋਠੀ ਜੱਦਾ ਕੋਠੀ ਪਾਉਣ ਲੱਗਣਾ, ਇਹਦੀ ਹੋ ਗਈ ਹਵਾ ਖਰਾਬ।
ਦਿਮਾਗ ਖਰਾਬ ਹੋ ਗਿਆ।
ਹਾਂ, ਗੱਲੇ ਨਹੀਂ ਕਰਦਾ ਹੈਗਾ।
ਹਾਂ, ਦੇਖ ਤਾਂ ਸਹੀ ਬੰਦਾ ਆ ਕੇ।
ਕੋਈ ਨਹੀਂ, ਲਵਾਂਗਾ ਬਦਲੇ ਤੇ ਤੇ ਲਵਾਂਗਾ ਬਦਲੇ ਤੇ ਤੇ।
ਮੈਂ ਖੜ ਜਾ, ਮਾੜਾ ਕੁ ਰਹਿ ਗਿਆ।
ਹਾਂ, ਬਿਜ਼ਨਸ ਕਰਿਆ ਬਾਈ ਇਹਨਾਂ ਨੇ ਬਹੁਤ ਤਕੜਾ। ਮੇਰੇ ਤੇ ਗਿਆਰਾਂ ਹਜ਼ਾਰ ਦੀ ਤੂੜੀ ਲੈ ਕੇ ਨਾ ਤੇਰਾਂ ਹਜ਼ਾਰ ਦੀ ਵੇਚਤੀ ਗਾਹਾਂ।
ਲੈ
ਹਾਂ, ਦੋ ਹਜ਼ਾਰ ਬਣਾਈ ਬੈਠੇ ਇਹ।
ਲੈ ਦੇਖ ਲੈ, ਇਹਨੂੰ ਕਹਿੰਦਾ ਜੁਗਾੜੀ ਕੰਮ ਹੈ।
ਦੇ ਤਾਂ ਸੀ।
ਹੈ ਹਾਲੇ
ਕੋਈ ਨਹੀਂ, ਪਾਣੀ ਦਾ ਪੁਲਾਂ ਥੱਲੇ ਦੀ ਲੰਘਣਾ ਨਾ ਮੈਂ।
ਕਿਆ? ਹਾਂ,
ਕੋਈ ਨਹੀਂ, ਕੋਈ ਨਹੀਂ,
ਭਾਈ ਤੇ ਫਾਇਦਾ ਲੈ ਲਈਏ ਇਹ ਤੇ
ਇਹ ਤਾਂ ਸਾਰੇ ਪਾਸੇ ਲੈਂਦਾ ਤੇ ਇੱਧਰ ਉੱਧਰ ਵੀ ਦੇਖ।
ਫਾਇਦਾ ਤਾਂ ਤੂੰ ਸਾਰੇ ਫਾਇਦਾ ਤਾਂ ਤੂੰ ਸਾਰੇ ਪਾਸੇ ਲੈਂਦਾ ਹੈ।
ਕਦ ਕੁ ਵਿਹਲਾ ਹੋ ਜਾਣਾ ਮੈਂ? ਕਿੰਨੇ ਕੁ ਦਿਨ ਹੋਰ ਲੱਗਣੇ ਆ? ਕਿੰਨੇ ਕੁ ਦਿਨ ਹੋਰ ਲੱਗਣੇ ਆ?
ਮੈਂ ਇੱਕ ਇਹਦਾ ਸੈੱਟ ਦਾ ਤਾਂ ਕੰਮ ਨਿਬੜ ਜਾਣਾ ਬਸ, ਤੇ ਐਤਵਾਰ ਸੋਮਵਾਰ ਤੱਕ।
ਅੱਛਾ ਅੱਛਾ, ਮੱਸਿਆ ਕਿੰਨੀ ਤਰੀਕ ਦੀ ਆ?
ਸੱਤ ਤਰੀਕ ਦੀ ਹੈ ਨਾ, ਅੱਠ ਦੀ ਹੈ, ਸੱਤ ਨੂੰ ਜਾਣਾ ਤਾਂ ਹੀ ਤਾਂ ਨਿਬੇੜਨ ਲੱਗੇ।
ਸੱਤ ਸੱਤ ਨੂੰ ਜਾਣਾ ਪੈਣਾ, ਠੀਕ ਹੈ। ਅੱਛਾ,
ਆ ਗਏ।
ਹੂੰ, ਸਤਿ ਸ਼੍ਰੀ ਅਕਾਲ ਬਾਪੂ। ਠੀਕ ਆ।
ਜ਼ੀਰੋ ਸੋਲਾਂ
ਮੈਂ ਪਹਿਲਾਂ ਪੁੱਛ ਵੀ ਲਿਆ, ਮੈਂ ਚਾਰੇ ਮੰਗਾਏ ਤੇ।
ਚਾਰ ਸੌ।
ਹਾਂ,
ਤੇ ਸੋਲਰ ਵਾਲੀਆਂ ਕਿ ਦੂਜੀਆਂ ਇਹ?
ਸੋਲਰ ਵਾਲੇ ਇੱਥੇ ਕਿੱਥੇ ਲੱਗਣੀਆਂ ਤੇਰੀਆਂ? ਧੁੱਪਾਂ 'ਚ ਲੱਗਣੇ, ਧੁੱਪਾਂ 'ਚ, ਧੁੱਪਾਂ ਵੀ ਪਵੇ ਨਾ।
ਬਾਹਰ ਲਾਉਣੀਆਂ। ਉਹ ਤਾਂ ਬਾਹਰ ਲਾਉਣੀਆਂ, ਉੱਪਰ ਲਾਉਣੀਆਂ ਦੁਕਾਨ ਦੇ ਮੂਹਰੇ।
ਹਾਂ, ਅੱਛਾ, ਬਲਪੀ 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 ਆ ਦੇਖ, ਇਹ ਬਲੀ ਆ।
ਪਰ ਹੁਣੇ ਬਲਦੀ ਆ।
ਆ ਦੇਖ, ਆ ਮੂਹਰੇ ਚ ਹਨੇਰਾ ਕਰਿਆ, ਬਲਪੀ ਥੋੜਾ ਟਾਈਮ ਬਲਦੀ ਰਹਿਣੀ, ਬੁਝ ਗਈ ਫਿਰ।
ਤੇ ਸੈਂਸਰ ਸਿਸਟਮ ਮੂਹਰੇ ਹੱਥਾਂ ਵਾਲੀ ਹੈ।
ਸਰ ਨਹੀਂ ਨਹੀਂ, ਬੰਦਾ ਆਊਗਾ ਮੂਹਰੇ ਜਾਂ ਹਨੇਰਾ ਹੋ ਜਾਣਾ ਯਾਰ, ਹਨੇਰਾ ਕਰਨਾ ਪੈਣਾ ਇਹਨੂੰ। ਦੇਖਾ ਪੂਰਾ ਹਨੇਰਾ ਕਰਿਆ, ਜਦ ਮੂਹਰੇ ਹਨੇਰਾ ਜਿਹਾ ਹੋ ਜਾਣਾ ਨਾ, ਹਨੇਰਾ ਕਰ ਬੰਦਾ ਕਿ ਮੂਹਰੇ ਨਿਕਲੂਗਾ ਫਿਰ ਚੱਲ ਬਲ ਪਣੀ ਇਹ। ਹੂੰ,
ਆਟੋਮੈਟਿਕ ਨਹੀਂ, ਰਾਤ ਹੋਏ ਤੇ ਬਲ ਲੈਣੇ।
ਰਾਤ ਹੋਏ ਤੇ ਨਹੀਂ ਬਣਨਾ ਹੈਗਾ ਉਹ ਸ਼ਾਇਦ। ਉਹ ਬਟਣੇ ਦੇ ਵਿੱਚ ਉਹ ਇੰਨਾ ਲੌਂਗ ਟਾਈਮ ਨਹੀਂ ਵੜਦੀਆਂ ਹੈਗੀਆਂ, ਘੰਟਾ ਦੋ ਘੰਟੇ ਕੱਢਦੀਆਂ।
ਉਹ ਰਾਤ ਨੌ ਵਜੇ ਤੱਕ, ਉਹਦੇ ਬਾਅਦ ਸਾਰੀ ਰਾਤ ਬੰਦ ਕਰਨਾ ਪੈਂਦਾ।
ਹਾਂ ਹਾਂ, ਘੰਟਾ ਘੰਟਾ ਡੇਢ ਘੰਟਾ ਡੇਢ ਘੰਟਾ। ਲੈ ਭਾਈ ਫੜਾ ਦੇ। ਇੱਕ ਡਾਏ ਦਾ ਟੋਟਾ ਲੈ ਲਿਆ, ਇੱਕ ਪੈਪ ਲੱਤਾ, ਬਾਣ ਲੱਤਾ। ਤੂੰ ਕਿੱਧਰ ਚੱਲਿਆ? ਆਇਆ ਨਾਲੇ ਹੁਣ ਵੀਡੀਓ ਬਣਾਉਣ ਲੱਗਿਆ ਤਾਂ ਆ ਯਾਰ, ਕਹਿੰਦਾ ਪਹਿਲਾਂ ਵੀਡੀਓ ਬਣਾ ਲਾ, ਭੱਜ ਗਿਆ ਫਿਰ ਉਹ। ਇਹ ਫੁੱਲਾਂ ਦੀ ਜੜ ਚ ਪਾ ਦੀ ਮੁੱਠੀ ਮੁੱਠੀ, ਮੈਂ ਦੀ ਲਾਉਂਦਾ ਡਿਊਟੀ। ਨੁਕਸਾਨ ਹੋ ਗਿਆ। ਉਹ ਕੀ ਹੋਇਆ, ਇੱਥੋਂ ਤੋਂ ਪੈਪ ਕੱਸ ਕੇ ਮੈਂ ਐਂ ਉੱਧਰ ਪਾਉਣਾ ਤਾਂ ਪੈਪ, ਉਹ ਉਹਨਾਂ ਕੁ ਪੈਪ ਘੱਟ ਗਿਆ ਇੱਥੇ। ਆਹ ਆਹ ਦੇਖ ਇੱਥੇ ਤੱਕ ਨੂੰ ਮੈਂ ਤੱਕ ਜੀ ਨਾਲੇ ਲਿਆ ਆ, ਮੈਂ ਮੈਂ ਚੱਲ ਆ ਜਾਣਾ ਪੂਰਾ।
ਤੱਕ ਮੇਰਾ ਗੈਸ ਮੇਰਾ ਗਲਤ ਨਿਕਲਿਆ। ਚੱਲ ਇੱਕ ਜੁਗਾੜ ਹੈਗਾ, ਉਹ ਕਰਦੇ ਆ। ਪੰਜਾਬੀ ਜੁਗਾੜੂ ਹੁੰਦੇ ਆ, ਜੁਗਾੜ ਲਾ ਕੇ ਤੁਹਾਨੂੰ ਦੱਸਦਾ ਵੀ ਹੁਣ ਮੈਂ ਕਿਆ ਜੁਗਾੜ ਕਰਨ ਲੱਗਿਆ ਇੱਥੇ। ਸਕੀਮ ਫੇਲ ਹੋ ਗਈ, ਪੂਰਾ ਪੂਰੀ ਪੈਪ ਹੈ, ਉਹ ਥੋੜ੍ਹਾ ਪਿੱਛੇ ਨੂੰ ਖਿਸਕ ਗਿਆ। ਥੋੜ੍ਹਾ ਹੋਰ ਅੱਧੇ ਅੱਗੇ ਕਰਕੇ ਦੇਖਦਾ ਜੇ ਚੱਲ ਪਵੇ ਜੁਗਾੜ। ਹੁਣ ਬਣੀ ਗੱਲ, ਹੁਣ ਲੱਗਿਆ ਜੁਗਾੜ। ਅਸਲ 'ਚ ਨਾ ਨਿੰਮੇ ਦੀ ਤੂੜੀ ਪਈ ਆ ਵੀ ਉਹ ਚੱਕ ਲਓ ਯਾਰ। ਵੈਸੇ ਮਖੌਲ ਕਰਦਾ ਕੋਈ, ਇਹ ਨਿੰਮੇ ਨਾਲ ਗਿਆਰਾਂ ਦੀ ਗਿਆਰਾਂ ਹਜ਼ਾਰ ਦੀ ਵੇਚੀ ਆ। ਅਤੇ ਹੁਣ ਚਲੋ ਇੱਧਰ ਇੱਧਰ ਭਰ ਜੂ, ਜਿੱਥੇ ਉੱਥੇ ਨੇੜੇ ਜੇ ਲੱਗੂ ਫਿਰ ਇਹਨੂੰ ਬੰਦ ਕਰ ਦੂੰਗਾ। ਮੈਂ ਕਿਹਾ ਪਹਿਲਾਂ ਬੱਚੇ ਬੂਟੇ ਬਚਾਈਏ, ਬੜਿਆਂ ਨੂੰ ਹਲੇ ਪਾਣੀ ਬਾਅਦ ਚ ਲਾ ਲਾਂਗੇ, ਜਿਹੜੇ ਬੜੇ ਉੱਧਰ ਪਿੱਛੇ ਆ ਪਹਿਲਾਂ ਇਹਨਾਂ ਨੂੰ ਪਾਣੀ ਲਾ ਦੇ। ਚੱਲ ਜਿੰਨਾ ਕੁ ਲੱਗਦਾ ਪਾਣੀ ਉਨਾ ਕੁ ਤਾਂ ਲਾਈਏ। ਮਹਿਕ ਨੂੰ ਲੈ ਕੇ ਜਾਣਾ ਤਾਂ ਮਹਿਕ ਫੋਨ ਨਹੀਂ ਚੱਕਦਾ ਹੈਗਾ। ਮੈਂ ਕਿਹਾ ਪਿੱਛੇ ਕਹੀਆਂ ਫੜ ਕੇ ਬੜ ਕਹੀਆਂ ਫੜ ਕੇ ਬੈਠ ਜੂਗਾ।
ਪਤਾ ਨੀ ਕਿੱਥੇ ਹੈ।
ਮੈਂ ਕਿਹਾ ਪਿੱਛੇ ਮੋਟਰਸਾਈਕਲ 'ਤੇ, ਪਤਾ ਨਹੀਂ ਹੁਣ ਜਾਣ ਕੇ ਨਹੀਂ ਚੱਕਦਾ, ਮੈਨੂੰ ਪਤਾ ਲੱਗਣ ਮੈਨੂੰ ਕੰਮ ਨੂੰ ਲਾਊਗਾ ਕੋਈ ਨਾ ਕੋਈ। ਉਹਨੂੰ ਪਤਾ ਵੀ ਜਾਂ ਛੁ ਉਹਨੂੰ ਪਤਾ ਵੀ ਛੁੱਟੀ ਹੋਣ ਲਾਊਗਾ ਕੰਮ ਨੂੰ, ਵੀ ਨਾ ਹੀ ਚੱਕੋ ਫੋਨ।
ਨਹੀਂ, ਕੰਮ ਦਾ ਤਾਂ ਆਏ ਤਾਂ ਨਹੀਂ, ਕੰਮ ਤਾਂ ਕਰਨਾ ਹੀ ਹੈ।
ਹਾਂ, ਕੰਮ ਤਾਂ ਕਰਨਾ ਹੀ ਹੈ। ਅਤੇ ਕੈਨੇਡਾ ਦੇ ਫੋਨ ਆਈ ਜਾਂਦੇ ਆ।
ਹਾਂ।
ਜਿੱਥੇ ਆਪਾਂ ਅਸੀਂ ਨਾ ਪਿਛਲੇ ਸਾਲ ਦੋ ਡੇਢ ਕੁ ਸਾਲ ਹੋ ਕੈਨੇਡਾ ਗਿਆ ਨੂੰ, ਅਸੀਂ ਬੇ ਮੈਂ ਬੇਰੀ ਦੀ ਵੀਡੀਓ ਬਣਾ ਕੇ ਪਾਈ ਤੀ,
ਹਾਂਜੀ, ਉਹ ਹੁਣ ਚੱਲ ਪਈ ਹੈ।
ਚੱਲੀ ਲੈ ਚੱਲ। ਉਹ ਨਾ ਹੁਣ ਮੇਰਾ ਨੈੱਟ 'ਪਰ ਨੰਬਰ ਪਿਆ ਹੋਇਆ, ਉਹ ਬੰਦੇ ਫੋਨ ਕਰੀ ਜਾਂਦੇ ਆ। ਹੁਣ ਬੰਦੇ ਉਹਨੂੰ ਚਾਹੀਦੇ ਦਸ ਤੋਂ ਪੰਦਰਾਂ ਕੁ ਘੱਟੋ ਘੱਟ, ਕਾਲਾਂ ਵਾਲੇ ਮੈਨੂੰ ਸੌ ਡੇਢ ਸੌ, ਦਸ ਬੰਦੇ ਦਾ ਕੰਮ ਹੈ, ਡੇਢ ਸੌ ਬੰਦਾ ਕਿੱਦਾਂ ਭੇਜ ਦੇਵਾਂ ਕੰਮ ਪਰ? ਕਹਿੰਦੇ ਬਾਈ ਉਹਨਾਂ ਦਾ ਨੰਬਰ ਦੇ ਦਿਓ। ਉਹ ਕਹਿੰਦੇ ਮੈਂ ਉਹਨਾਂ ਨੇ ਮੈਨੂੰ ਫੋਨ ਨਾ ਕਰਦੇ, ਕਹਿੰਦੇ ਵੀਰੇ ਸਾਡਾ ਨੰਬਰ ਆਉਂਦੇ ਵੀ ਇੱਥੇ ਹੁਣ ਸਾਨੂੰ ਫੋਨ ਕਰੀ ਜਾਂਦੇ ਆ। ਇਹ ਹਾਲਾਤ ਹੁਣ ਕੈਨੇਡਾ ਦੇ ਹੋਏ ਹੋਏ ਆ। ਬੰਦੇ ਜਾਈ ਜਾਂਦੇ, ਮਾਂ ਬਾਪ ਨੂੰ ਵੀਜ਼ਾ ਦੇਈ ਜਾਂਦੇ, ਧੜਾ ਧੜ ਵੀਜ਼ੇ ਲੱਗ ਰਹੇ ਕੈਨੇਡਾ ਵਾਲੇ। ਉਹ ਕਹਿੰਦੇ ਜਦ ਇੱਥੇ ਆਵੇ ਭੁੱਖੇ ਮਰਨਗੇ, ਆਪੇ ਇੰਡੀਆ ਨੂੰ ਜਾਣਗੇ। ਆਹ ਹਾਲਾਤ ਆ ਕੰਮ ਦੇ ਹੋਏ ਹੋਏ ਆ ਹੁਣ ਉੱਥੇ। ਦੱਸਣ ਉਹ ਇੰਨਾ ਕੁ ਕੰਮ ਇੰਨਾ ਕੁ, ਬੰਦੇ ਇੰਨੇ ਪਹੁੰਚ ਗਏ, ਫਿਰ ਵੀ ਯਾਰ ਫਿਰ ਦੇਖ ਲਿਓ ਕਿਤੇ ਯਾਰ, ਫਿਰ ਯਾਰ ਨਾ ਆਪ ਨੂੰ ਗੁੱਸਾ ਜਾਈ ਜਾਂਦਾ ਯਾਰ। ਫਿਰ ਕਰਾ ਦੇ ਯਾਰ ਕਿਤੇ ਹੋਰ, ਤੁਹਾਡੀ ਜਾਣ ਪਛਾਣ ਹੋਰ ਕਿਤੇ ਸੈੱਟ ਕਰਾ ਦਿਓ। ਮੈਂ ਕਿਹਾ ਯਾਰ ਮੈਂ ਕਿੱਥੇ ਕਰਾਂ ਹੁਣ, ਫੋਨ 'ਤੇ ਅੱਧਾ ਘੰਟਾ ਲੱਗਿਆ ਰਿਹਾ ਮੇਰੇ ਨਾਲ, ਫਿਰ ਮੈਂ ਕਿੱਦਾਂ ਕਰਾ ਦੇਵਾਂ ਯਾਰ। ਮੈਂ ਕਿਹਾ ਯਾਰ ਫਿਰ ਹੋਰ ਇਸ ਤਰ੍ਹਾਂ ਫੋਨ ਆ ਜਾਂਦੇ, ਸਾਡਾ ਬੰਦਾ ਗਿਆ, ਹੋਰ ਬੰਦੇ ਗਏ ਆ। ਪਰ ਜਿੱਥੇ ਤੱਕ ਆਪਣੀ ਪਹੁੰਚ ਪੈਂਦੀ ਆਪਾਂ ਭਾਈ ਕਰਾ ਵੀ ਦੇ, ਇਹ ਵੀ ਨਹੀਂ ਹੈਗਾ ਨਹੀਂ ਕਰਾਉਂਦੇ ਹੈਗੇ। ਹੁਣ ਜਦ ਬੇਰੀ ਵਾਲੇ ਕੋਲ ਭਾਈ ਬੰਦੇ ਹੀ ਪੂਰੇ ਆ, ਉਹਦੇ ਆਪਦੇ ਰਿਸ਼ਤੇਦਾਰ ਵੀ ਆ ਗਏ ਹੋਣ, ਹੋਰ ਬੰਦੇ ਵੀ ਆ ਗਏ ਹੋਣੇ, ਹੋਰ ਰਿਸ਼ਤੇਦਾਰਾਂ ਨੇ ਫੋਨ ਕਰੇ ਹੋਣੇ ਆ, ਮੈਂ ਵੀ ਫੋਨ ਕਰਤੇ। ਕਹਿੰਦਾ ਭਾਈ ਹੁਣ ਨਾ ਸਾਡੇ ਕੋਲ ਕੰਮ ਨਹੀਂ ਹੈਗਾ, ਨਾ ਫੋਨ ਕਰੇ ਬੰਦਾ ਕੋਈ। ਔਖਾ ਯਾਰ, ਤਾਂ ਹੀ ਤਾਂ ਅਸੀਂ ਆਪਣਾ ਦੇਸ਼ ਨਹੀਂ ਛੱਡਦੇ। ਇਹ ਚੱਕਰ ਮੈਨੂੰ ਪਹਿਲਾਂ ਪਤਾ ਵੀ ਉੱਥੇ ਬੰਦੇ ਵੱਧ ਜਾਣੇ, ਇਹ ਕੰਮ ਤਾਂ ਹੋਣੇ ਹੀ ਹੋਣੇ ਆ। ਕਿਉਂ ਮੁਲਕਾਂ ਦੇ ਵਿੱਚ ਹਰੇਕ ਚੀਜ਼ ਇਹ ਤੁਹਾਨੂੰ ਪਤਾ ਹੀ ਆ, ਅੱਜ ਹੁਣ ਮੈਂ ਗੱਲ ਮੇਰੇ ਨਾਲੋਂ ਵੱਧ ਸਿਆਣੇ ਆ, ਹਰੇਕ ਚੀਜ਼ ਉੱਥੇ ਪੈਸਿਆਂ 'ਤੇ ਮਿਲਣੀ ਹੈ, ਠੀਕ ਹੈ ਨਾ। ਹੁਣ ਇੱਥੇ ਅਸੀਂ ਭਾਵੇਂ ਕਣਕ ਸਾਡੇ ਘ- ਘਰ 'ਚ ਪਈ ਆ, ਸਬਜ਼ੀਆਂ ਸਾਡੇ ਘਰ ਦੇ, ਅਚਾਰ ਦੇ ਡੱਬੇ ਭਰੇ ਪਏ ਆ। ਕੋਈ ਚੀਜ਼ ਬਾਹਰੋਂ ਤਾਂ ਨਹੀਂ ਲਿਆਉਣੀ ਪੈਂਦੀ, ਉਹ ਸਾਰਾ ਸਮਾਨ ਹੀ ਚੀਜ਼ ਬਾਹਰ ਤੋਂ ਹੀ ਆਉਣੀ। ਬਸ ਪੈਸੇ ਆਉਣਗੇ ਤਾਂ ਚੀਜ਼ ਆਉਣੀ, ਪੈਸੇ ਆਉਣਗੇ ਤਾਂ। ਪਰ ਉੱਥੇ ਨਾ, ਉੱਥੇ ਹੀ ਪੈਸੇ ਆਉਣਗੇ ਤਾਂ ਕੰਮ ਹੋਣੇ ਆ। ਇੱਥੇ ਭਾਵੇਂ ਤੂੰ ਸਾਲੇ ਦਸ ਦਿਨ ਕੰਮ ਪਰ ਨਾ ਜਾ, ਮੈਂ ਮਹੀਨਾ ਕੰਮ ਨਾ ਕਰ, ਫਿਰ ਵੀ ਰੋਟੀ ਮਿਲੀ ਜਾਣੀ ਇੱਥੇ। ਉੱਥੇ ਨਹੀਂ ਮਿਲਣੀ ਹੈਗੀ। ਹੁਣ ਹੈ ਤਾਂ ਔਖੀ ਆ। ਹੁਣ ਬੋਲਟ ਚਲਾਵਾਂ, ਕਹੀ ਫੜਾਂ, ਕੀ ਕਰਾਂ? ਨਿੰਮਾ ਉੱਧਰ ਆਪਣੇ ਘਰ 'ਚ ਬਿਜੀ ਹੋਇਆ ਹੋਇਆ, ਕੀ ਕਰਾਂ? ਗੇਰ ਜਿਹਾ ਤਾਂ ਪੈ ਹੀ ਜਾਣਾ, ਕਰਦੇ ਜੁਗਾੜ। ਇੱਕ ਹੋਲੀ ਤਾਂ ਲਿਆਂਦੀ ਮੈਂ, ਉਧਰ ਮਾੜਾ ਜਿਹਾ ਨੱਕਾ ਜਿਹਾ ਲਾ ਦੇ ਸਾਈਡ ਸਾਈਡ, ਤੂੜੀ ਨੂੰ ਪਾਣੀ ਨਾ ਜਾਵੇ। ਤੇ ਦੇਖੋ ਨਿੰਮਾ ਮੈਨੂੰ ਗਾਲਾਂ ਕੱਢੇ, ਬਾਈ ਭਾਈ ਮੇਰੇ ਤਾਂ ਤਾਂ ਤੂੜੀ 'ਚ ਪਾਣੀ ਪਾਤਾ। ਚੱਲ ਗਿਆ ਨਹੀਂ ਹਲੇ। ਆਹ ਪਾਤੀ ਬੱਟ ਆਪਾਂ ਨੇ ਇੱਥੇ ਤੇ ਆਹ ਇੱਧਰ ਤੂੜੀ ਪਈ ਆ, ਇਹਦੇ ਨਾਲ ਨਾਲ ਪਾ ਦਾਂਗੇ ਵੀ ਇੱਧਰ ਨੂੰ ਪਾਣੀ ਨਾ ਆਵੇ। ਇੱਧਰ ਨੇੜੇ ਨੇੜੇ ਘੁਮਾ ਦਾਂਗੇ ਉਹ ਤੱਕ ਨੂੰ, ਉਹ ਖੰਭੇ ਇੱਥੇ ਤੱਕ ਲੈ ਚੱਲਦੇ ਆਪਾਂ ਇੱਥੇ ਤੇ। ਚੱਲ ਪਾਣੀ ਘੁੰਮ ਜਾਵੇ। ਮੈਂ ਕਿਹਾ ਰਾਤ ਰਾਤ ਯਾਰ ਸੁੱਕਦੇ ਵਿਚਾਰੇ, ਇਹਨਾਂ ਨੂੰ ਪਾਣੀ ਦੀ ਲੋੜ ਹੈ। ਪਾਤੀ ਆਪਾਂ ਨੇ ਵੱਟ ਪੂਰੀ ਆਹ ਸਾਰੀ ਆਹ ਸਿਰੇ ਤੱਕ, ਵੀ ਤੂੜੀ ਨੂੰ ਨੁਕਸਾਨ ਨਾ ਹੋਵੇ। ਤਾਂ ਸੂਰਜ ਅਸਤ ਵੀ ਹੁੰਦਾ ਜਾ ਰਿਹਾ। ਤੇ ਫਿਰ ਮੈਂ ਅੱਠ ਕੁ ਵਜੇ ਬੰਦ ਕਰਿਆ ਤਾਂ ਮੋਟਰ, ਤੇ ਇੱਕ ਦੋਸਤ ਮੇਰੇ ਕੋਲ ਉਦੋਂ ਖੜ ਗਿਆ ਘੜੀ ਘੰਟਾ, ਗੱਲਾਂ ਬਾਤਾਂ ਮਾਰਦੇ ਰਹੇ। ਮੱਛਰ ਬਹੁਤ ਹੋਇਆ ਬਾਈ, ਮੱਛਰ ਤੋਂ ਬਚੋ। ਗਿੱਟੇ ਖਾ ਲਏ ਮੇਰੇ ਤਾਂ, ਖਾਜ ਹੁੰਦੀ ਬਹੁਤ ਜ਼ਿਆਦਾ, ਇੰਨਾ ਮੱਛਰ ਹੋਇਆ ਹੋਇਆ। ਅਹ ਜਿੱਦਾਂ ਮੱਖੀ ਨਹੀਂ ਘੁੰਮਦੀ ਹੁੰਦੀ, ਮੱਖੀਆਂ ਨਾਲੋਂ ਤਾਂ ਵੱਧ ਹੋਇਆ ਪਿਆ। ਮੱਖੀਆਂ ਵੀ ਤਾਂ ਇਹ 'ਚ ਬਹੁਤ ਦੀਆਂ, ਮੱਛਰ ਵੀ ਆ। ਤੇ ਧੰਨਵਾਦ ਜੀ, ਕੋਈ ਗਲਤੀ ਫਲਤੀ ਮਾਫ ਕਰਿਓ। ਆਉਣਗੇ ਹੁਣ ਬਲੌਗ ਥੋੜ੍ਹਾ ਇੱਕ ਦੋ ਕੰਮ ਨਿਬੇੜ ਲਈ। ਕੱਲ੍ਹ ਨੂੰ ਵੀ ਅਹ ਸ਼ਹਿਰ ਜਾਣਾ, ਫਲੈਟ ਵਾਲਿਆਂ ਕੋਲ ਜਾਣਾ, ਕਿਰਾਇਆ ਲੈ ਕੇ ਆਉਣਾ, ਅਤੇ ਉਹਦਾ ਵੀ ਕਰਜ਼ਾ ਚੜ੍ਹਿਆ ਹੋਇਆ ਹਾਲੇ, ਕਿਸ਼ਤਾਂ ਦੇਣੀਆਂ। ਜਿਹੜੇ ਏ ਸੀ ਲੱਗੇ ਆ ਉਹਨਾਂ ਦੇ ਪੈਸੇ ਫਿਰ ਉਹਨਾਂ ਪਰ ਲਾ ਦਈਏ, ਆਪਣੇ ਕੋਲ ਤੇ ਕਾਹਦੇ ਲਾਈਏ ਫਿਰ। ਹਾਂ, ਤਿੰਨ ਏ ਸੀ ਲੱਗੇ ਤੇ ਉਹ ਪੈਸੇ ਦੇ ਆਵਾਂਗੇ, ਆਪਣੇ ਕੋਲ ਤਾਂ ਕੋਈ ਨਹੀਂ ਆਉਣਾ ਹੈਗਾ। ਜਿਹੜੇ ਆਉਂਦੇ ਉੱਧਰ ਜਾਈ ਜਾਂਦੇ। ਕੋਈ ਨਾ, ਕਿਸੇ ਟਾਈਮ ਦਾ ਫਰੀ ਹੋਊਗੇ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।